ਦੇਖੋ ਜੀ, ਮਰਾਸੀਆਂ ਦਾ ਘਰ ਵਿਆਹ ਹੁੰਦਾ ਹੈ। ਮਰਾਸੀ ਜਿਹੜੀ ਕੌਮ ਹੈ, ਜਿਹੜੀ ਲੋਕਾਂ ਦੇ ਵਿਆਹਾਂ ਦੇ ਵਿੱਚ ਰੰਗ ਬੰਨ੍ਹਦੀ ਹੈ, ਹਰ ਇੱਕ ਨੂੰ ਐਂਟਰਟੇਨ ਕਰਦੀ ਹੈ, ਉਹਨਾਂ ਦੇ ਘਰੇ ਵਿਆਹ ਹੋਵੇ ਤੇ ਉਹ ਕਿੱਦਾਂ ਦਾ ਮਾਹੌਲ ਹੋਵੇਗਾ, ਕਿਉਂਕਿ ਐਂਟਰਟੇਨਮੈਂਟ ਸਭ ਕੁਝ ਘਰ ਦਾ ਹੀ ਹੈ।
ਦੱਸੋ।
ਤੇ ਸੁਣਿਓ ਜਰਾ, ਤਵੱਜੋ ਕਰਿਓ।
ਅੱਛਾ ਜੀ।
ਮਰਾਸੀਆਂ ਦੀ ਬਰਾਤ ਵੇਖੋ ਕਿਹੜੇ ਰੁੱਖ ਆਈ ਹੈ।
ਹਾਂ।
ਮਰਾਸੀਆਂ ਦੀ ਬਰਾਤ ਵੇਖੋ ਕਿਹੜੇ ਰੁੱਖ ਆਈ ਹੈ। ਢੋਲਕੀ ਤੇ ਸਾਲਾ, ਵਾਜੇ ਤੇ ਜਵਾਈ ਹੈ।
ਅੱਛਾ।
ਢੋਲਕੀ ਤੇ ਸਾਲਾ, ਵਾਜੇ ਤੇ ਜਵਾਈ ਹੈ।
ਓਹੋ।
ਪਿਓ ਨੇ ਵੀ ਵੇਖੋ, ਪਿਓ ਨੇ ਵੀ ਵੇਖੋ ਖੁਸ਼ੀ 'ਚ ਸੈਵਨ ਅਪ ਵਜਾਈ ਹੈ।
ਹਾਂ।
ਪਿਓ ਨੇ ਵੀ ਵੇਖੋ ਖੁਸ਼ੀ 'ਚ ਸੈਵਨ ਅਪ ਵਜਾਈ ਹੈ। ਮਰਾਸੀਆਂ ਦੀ ਬਰਾਤ ਵੇਖੋ ਕਿਹੜੇ ਰੁੱਖ ਆਈ ਹੈ।
ਵਾਹ।
ਪੈਸਾ ਆਪਾਂ ਵਾਰਨਾ ਨਹੀਂ, ਜਿੰਨੇ ਵਾਰਿਆ ਕਿਸੇ ਬਾਰ ਦੇ ਨੇ ਚੱਕਣਾ ਨਹੀਂ। ਜੇ ਕਿਸੇ ਨੇ ਚੱਕ ਲਿਆ ਤਾਂ ਦੁਹਾਈ ਹੈ, ਦੁਹਾਈ ਹੈ। ਮਰਾਸੀਆਂ ਦੀ ਬਰਾਤ ਵੇਖੋ ਕਿਹੜੇ ਰੁੱਖ ਆਈ ਹੈ।
ਕਿਹੜੇ ਆਈ ਹੈ।
ਛੋਟੇ ਭਰਾ ਨੂੰ ਵੀ ਖੁਸ਼ੀ ਸਿਰ ਚੜ੍ਹ ਆਈ ਹੈ। ਅਸਲਾ ਕੋਲ ਕੋਈ ਨਹੀਂ, ਅਸਲਾ ਕੋਲ ਕੋਈ ਨਹੀਂ, ਮੂੰਹ ਨਾਲ ਠਾਠਾ ਕਰਾਈ ਹੈ। ਮਰਾਸੀਆਂ ਦੀ ਬਰਾਤ ਵੇਖੋ ਕਿਹੜੇ ਰੁੱਖ ਆਈ ਹੈ।
ਬਾਬੜੀ ਆ ਠਾ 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 ਠਾ
ਠਾ ਲੂ ਲੂ ਬੋ ਬਿਚ।
ਓਏ, ਇਸ ਨਾਲ ਹੀ ਦੀਵਾਲੀ ਮਨਾਇਆ ਕਰੋ ਠਾ ਠਾ ਕਰਕੇ, ਬਚਤ ਪੈਸੇ ਦੀ।
ਚੱਲਦੇ ਚਲਾਉਂਦੇ ਦੌਰ ਆ ਗਿਆ ਸੀ ਬਹਿਣ ਦਾ।
ਹਾਂਜੀ।
ਚੱਲਦੇ ਚਲਾਉਂਦੇ ਜ਼ੋਰ ਆ ਗਿਆ ਸੀ ਬਹਿਣ ਦਾ।
ਹਾਂ।
ਲਾੜਾ ਲਾੜੀ ਨੂੰ ਇਕੱਠਿਆਂ ਸਟੇਜ ਉੱਤੇ ਬਿਠਾਉਣ ਦਾ।
ਅੱਛਾ ਜੀ।
ਸਟੇਜ ਉੱਤੇ ਬਹਿੰਦੇ ਹੀ ਤਾਈ ਆ ਕੇ ਵਾਰਨਾ ਕਰਦੀ ਹੈ, ਸੌ ਰੁਪਿਆ ਵਾਰ ਕੇ ਆਪਣੀ ਜੇਬ 'ਚ ਪਾ ਕੇ ਤੁਰਦੀ ਹੈ।
ਅੱਛਾ।
ਚਾਚੀ ਨੂੰ ਵੀ ਖੁਸ਼ੀ ਪੂਰੀ ਜ਼ੋਰ ਨਾਲ ਆਈ ਹੈ।
ਹਾਂਜੀ।
ਹਵਾ ਵਾਂਗੂ ਸਟੇਜ ਤੇ ਆਈ, ਦਸ ਰੁਪਏ ਦੀ ਚੜਾਈ ਹੈ।
Very good.
ਬੰਦਾ ਮੈਨੂੰ ਵਧੀਆ ਲੱਗਾ ਜਿਹਨੇ ਆ ਕੇ ਕਹਿਤੀ, ਬਈ ਰੋਟੀ ਖੁੱਲ ਗਈ, ਤੁਹਾਡੇ ਵਾਸਤੇ ਲਵਾਈ ਹੈ।
ਅੱਛਾ ਜੀ। ਆ ਵੇਖੋ।
ਰੋਟੀ ਖਾਣ ਬੈਠੇ, ਰੋਟੀ ਖਾਣ ਬੈਠੇ, ਉਧਰ ਰੋਲਾ ਪਾ, ਫੁੱਫੜ ਰੋਲਾ ਪਾਈ ਹੈ।
ਹਾਂਜੀ। ਹਾਂਜੀ।
ਰੋਟੀ ਖਾਣ ਬੈਠੇ, ਉੱਥੇ ਫੁੱਫੜ ਰੋਲਾ ਪਾਈ ਹੈ।
ਹਾਂ।
ਉਹ ਕੁੜੀ ਹੈਗੀ ਤਰੀ ਪੈਨੂੰ ਪਾਤੀ, ਬੋਟੀ ਇੱਕ ਵੀ ਨਹੀਂ ਆਈ ਹੈ।
ਦੇਖੋ ਕਿਹੜੇ ਰੁੱਖ ਮਰਾਸੇ ਦੀ ਬਰਾਤ ਆਈ ਹੈ।
ਦੇਖੋ ਕਿਹੜੇ ਲੋਟ ਮਸ- ਮਰਾਸੀਆਂ ਦੀ ਬਰਾਤ ਚੜ੍ਹ ਆਈ ਹੈ।
ਬਰਾਤ ਆਈ ਹੈ। ਬਹੁਤ ਵਧੀਆ, ਹਾਂਜੀ।
ਵੇਲਾ ਹੁਣ ਆ ਗਿਆ ਸੀ ਡੋਲੀ ਨੂੰ ਤੋਰਨ ਦਾ।
ਅੱਛਾ ਜੀ।
ਵੇਲਾ ਹੁਣ ਆ ਗਿਆ ਸੀ
ਡੋਲੀ ਨੂੰ ਤੋਰਨ ਦਾ, ਹਾਂਜੀ।
ਉਹ ਕੁੜੀ ਤੇ ਰੋਣ ਨਹੀਂ ਦਈ, ਮੁੰਡੇ ਨੂੰ ਦੁਹਾਈ ਪਾਈ ਐ, ਉਹ ਮੇਰੇ ਸ਼ਗਨਾਂ ਵਾਲੀ ਪੇਟੀ ਕਿਹਦੇ ਕੋਲ ਆਈ ਐ?
ਬਹੁਤ ਵਧੀਆ।
ਮਰਾਸੀਆਂ ਦੀ ਬਰਾਤ ਵੇਖੋ ਕਿਹੜੇ ਰੁੱਖੇ ਆਈ ਐ। ਢੋਲਕੀ ਤੇ ਸਾਲਾ ਤੇ ਵਾਜੇ ਤੇ ਜਵਾਈ ਐ।
ਹਾਂ, ਢੋਲਕੀ ਤੇ
ਢੋਲਕੀ ਤੇ ਸਾਲਾ ਤੇ ਵਾਜੇ ਤੇ ਜਵਾਈ ਐ।
ਇਹ ਹੁੰਦੀ ਅਸਲੀ ਬਰਾਤ, ਘਰ ਦੀ ਬਰਾਤ, ਘਰ ਦਾ ਪੈਸਾ ਘਰ ਦੇ ਅੰਦਰ।
ਚੂਹਾ ਅੱਗੇ ਨਿਕਲ ਗਿਆ ਜਲੰਧਰ। ਇਹ ਮਰਾਸੇ ਦੀ ਬਰਾਤ ਕਿਹੜੇ ਰੁਖ ਆਈ ਹੈ। ਦੋਸਤੋ, ਕਿਹੋ ਜਿਹੀ ਲੱਗੀ ਹੈ ਤੁਹਾਨੂੰ ਵੀਡੀਓ? ਮਜ਼ੇ ਲਓ, ਇੰਜੋਏ ਕਰੋ ਤੇ ਮੇਰੀ ਵੀਡੀਓ ਨੂੰ ਲਾਈਕ ਕਰਕੇ ਸ਼ੇਅਰ ਕਰ ਦੇਣਾ ਅੱਗੇ, ਤਾਂ ਕਿ ਸਾਰੇ ਲੋਕ ਸੁਣਨ। ਹੈਂ, ਮਜ਼ੇ ਲੈਣ, ਮਰਾਸੇ ਕੋਲ ਵੀ ਭੇਜ ਦੇਣਾ ਭਰਾਵਾਂ ਕੋਲ। Thank you. Entertainment to all. Like ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ ਮੇਰਾ YouTube channel. Okay.